ਪੱਥਰ ਦਾ ਤੇ ਪ੍ਰਮਾਤਮਾ ਦਾ ਗੌਰ ਨਾਲ ਦੇਖੋਗੇ, ਸੁਭਾਅ ਇੱਕੋ ਹੀ ਹੈ। ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ? ਪੱਥਰ ਨੂੰ ਭੁੱਖ ਪਿਆਸ ਨਹੀਂ ਲੱਗਦੀ, ਪਰਮਾਤਮਾ ਨੂੰ ਵੀ ਨਹੀਂ ਲੱਗਦੀ। ਪੱਥਰ ਨੂੰ ਦੁੱਖ ਸੁੱਖ ਨਹੀਂ ਵਿਆਪਦਾ, ਪਰਮਾਤਮਾ ਨੂੰ ਵੀ ਨਹੀਂ ਵਿਆਪਦਾ। ਸਾਰਾ ਦਿਨ ਪੱਥਰ ਨੂੰ ਮੱਥਾ ਟੇਕੋ, ਉਪਮਾ ਕਰੋ, ਉਹਨੇ ਕੋਈ ਵਰ ਨਹੀਂ ਦੇਣਾ। ਗੁਸਤਾਖੀ ਮਾਫ, ਜੇ ਨਿੰਦਾ ਕਰੋ ਤੇ ਇਸ ਪੱਥਰ ਨੇ ਕੋਈ ਸਰਾਪ ਨਹੀਂ ਦੇਣਾ। ਸਾਰੇ ਮਿਲ ਕੇ ਪਰਮਾਤਮਾ ਦੀ ਉਪਮਾ ਕਰਨ, ਉਹ ਕੋਈ ਵੱਡਾ ਨਹੀਂ ਹੋ ਜਾਂਦਾ, ਫੁੱਲ ਨਹੀਂ ਜਾਂਦਾ। ਤੇ ਸਾਰੇ ਮਿਲ ਕੇ ਨਿੰਦਾ ਕਰਨ ਤੇ ਕੋਈ ਘਟ ਨਹੀਂ ਜਾਂਦਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਸੁਭਾਅ ਪਰਮਾਤਮਾ ਦਾ ਤੇ ਪੱਥਰ ਦਾ ਇੱਕੋ ਕੁਛ ਹੈ। ਨਾ ਭੁੱਖ ਪਿਆਸ ਪੱਥਰ ਨੂੰ ਲੱਗਦੀ ਹੈ, ਨਾ ਪਰਮਾਤਮਾ ਨੂੰ। ਨਾ ਦੁੱਖ ਸੁੱਖ ਪੱਥਰ ਨੂੰ ਹੈ, ਨਾ ਪਰਮਾਤਮਾ ਨੂੰ। ਪੱਥਰ ਸੰਸਾਰ ਤੋਂ ਨਿਰਲੇਪ ਹੈ ਬਿਲਕੁਲ, ਪਰਮਾਤਮਾ ਵੀ ਨਿਰਲੇਪ ਹੈ, ਲਿਪਾਇਮਾਨ ਨਹੀਂ ਹੈ। ਪਰ ਜ਼ਮੀਨ ਆਸਮਾਨ ਦਾ ਅੰਤਰਾ ਇਹ ਹੈ, ਪੱਥਰ ਟੋਟਲੀ ਸੁੱਤਾ ਹੋਇਆ ਹੈ, ਪਰਮਾਤਮਾ ਪੂਰਾ ਜਾਗਿਆ ਹੋਇਆ ਹੈ। ਸਤਿਗੁਰ ਜਾਗਤਾ ਹੈ ਦੇਵ, ਉਹ ਪੂਰਾ ਜਾਗਿਆ ਹੋਇਆ ਹੈ। ਤੇ ਜਾਗੇ ਹੋਏ ਨਾਲ ਜਾਗੇ ਹੋਏ ਦਾ ਸੰਬੰਧ ਹੋ ਸਕਦਾ ਹੈ, ਸੁੱਤੇ ਹੋਏ ਦਾ ਨਹੀਂ। ਇਹਨੂੰ ਸ਼ੇਖ ਸਾਦੀ ਬੜੇ ਆਲਮਾਨਾ ਢੰਗ ਨਾਲ ਬਿਆਨ ਕਰਦੇ ਨੇ, ਖੁਫਤਾ ਰਾ ਖੁਫਤਾ ਕਿ ਕੁਨਦ ਬੇਦਾਰ। ਸੁੱਤਾ ਹੋਇਆ ਮਨੁੱਖ ਸੁੱਤੇ ਨੂੰ ਜਗਾ ਨਹੀਂ ਸਕਦਾ ਤੇ ਸੁੱਤੇ ਹੋਏ ਦਾ ਜਾਗੇ ਨਾਲ ਸੰਬੰਧ ਨਹੀਂ ਜੁੜ ਸਕਦਾ। ਸੌਂ ਰਿਹਾ ਹੈ, ਪੱਥਰ ਟੋਟਲੀ ਸੁੱਤਾ ਹੋਇਆ ਹੈ। ਇਸ ਪੱਥਰ ਨੂੰ ਪ੍ਰਕਿਰਤੀ ਜਗਾਉਂਦੀ ਹੈ, ਸਹਿਜੇ ਸਹਿਜੇ ਜਗਾਉਂਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਰਾ ਖੁਲਾਸਾ ਹੈ। ਕਈ ਜਨਮ ਸੈਲ ਗਿਰ ਕਰਿਆ, ਸਿਲਾ ਸੈਲ ਪੱਥਰ। ਐ ਮਨੁੱਖ ਤੈਨੂੰ ਪਤਾ ਹੈ, ਪਤਾ ਨਹੀਂ ਅਨੰਤ ਕਾਲ ਤੱਕ ਤੂੰ ਪੱਥਰ ਹੀ ਸੀ ਔਰ ਕੁਝ ਵੀ ਨਹੀਂ ਸੀ। ਪੱਥਰ, ਯਾਤਰਾ ਪੱਥਰਾਂ ਤੋਂ ਆਰੰਭ ਹੋਈ ਹੈ। ਔਰ ਇਹ ਸਾਰੀ ਉਤਪਤੀ ਸ਼ਬਦ ਤੋਂ ਹੋਈ ਹੈ, ਆਵਾਜ਼ ਤੋਂ ਹੋਈ ਹੈ, ਓੰਕਾਰ ਦੀ ਧੁਨ ਤੋਂ ਹੋਈ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਬੜੇ ਧਿਆਨ ਨਾਲ ਸੁਣਨਾ, ਜੇ ਸ਼ਬਦ ਤੋਂ ਆਵਣਾ ਹੋਇਆ ਹੈ, ਇਸ ਜੀਵ ਦੀ, ਇਸ ਜੀਵਨ ਦੀ ਵਾਪਸੀ ਵੀ ਸ਼ਬਦ ਤੋਂ ਹੋਵੇਗੀ, ਬਿਨਾਂ ਸ਼ਬਦ ਤੋਂ ਨਹੀਂ। ਜੈਸੇ ਦਰਵਾਜ਼ਾ ਹੈ, ਅਗਰ ਇੱਕ ਦਰਵਾਜ਼ਾ ਹੋਵੇ ਤਾਂ ਜਿਸ ਦਰਵਾਜ਼ੇ ਦੇ ਰਾਹੀਂ ਤੁਸੀਂ ਅੰਦਰ ਪ੍ਰਵੇਸ਼ ਕੀਤਾ ਹੈ, ਇਸੇ ਦਰਵਾਜ਼ੇ ਰਾਹੀਂ ਬਾਹਰ ਜਾਓਗੇ। ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ, ਵਾਪਸੀ ਵੀ ਸ਼ਬਦ ਤੋਂ ਹੋਵੇਗੀ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇੱਕ ਦੂਜਾ ਨਿਕਤਾ ਵੀ ਸੁਣ ਲਓ, ਇਹ ਸੰਸਾਰ ਦੀ ਕਥਾ ਸਾਡੀ ਕਥਾ ਹੈ। ਤੇ ਮੈਂ ਅਰਜ਼ ਕਰਾਂ, ਜੇ ਸਾਨੂੰ ਆਪਣੀ ਕਥਾ ਦਾ ਨਹੀਂ ਪਤਾ ਤੇ ਪ੍ਰਮਾਤਮਾ ਦੀ ਕਥਾ ਨਹੀਂ ਸਮਝ ਸਕਾਂਗੇ।
ਇਸ ਵਾਸਤੇ ਸਤਿਗੁਰ ਨੇ ਸਭ ਕੁਝ ਬਿਆਨ ਕਰ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਛਿਪਾਇਆ ਨਹੀਂ। ਹੁਣ ਤੇ ਸਾਨੂੰ ਇੰਨਾ ਕਰਨਾ ਚਾਹੀਦਾ ਹੈ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਬਿਆਨ ਨਾ। ਹੁਣ ਤੇ ਇਸ ਖਜ਼ਾਨੇ ਨੂੰ ਖੋਲੀਏ। ਪੰਚ ਦਸੀ ਦੇ ਵਿੱਚ ਮੈਂ ਇੱਕ ਗਾਥਾ ਪੜ੍ਹੀ ਸੀ। ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ। ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ, ਬਕਸਾ ਦਿੱਤਾ ਲੋਹੇ ਦਾ, ਔਰ ਉਹਨੂੰ ਤਿੰਨ ਤਾਲੇ ਲੱਗੇ, ਚਾਬੀਆਂ ਵੀ ਦਿੱਤੀਆਂ ਤੇ ਆਖਿਆ, ਮੇਰੇ ਬੱਚਿਓ, ਇਹਨੂੰ ਸੰਭਾਲ ਕੇ ਰੱਖਣਾ, ਮੇਰੇ ਜੀਵਨ ਭਰ ਦੀ ਮਿਹਨਤ ਹੈ, ਮੇਰੇ ਜੀਵਨ ਭਰ ਦੀ ਤਪੱਸਿਆ ਹੈ, ਮੇਰੇ ਜੀਵਨ ਭਰ ਦਾ ਖੂਨ ਪਸੀਨਾ ਹੈ, ਇਹਨੂੰ ਸੰਭਾਲ ਕੇ ਰੱਖਣਾ। ਬੱਚਿਆਂ ਨੇ ਸੁਣ ਲਿਆ, ਪਿਤਾ ਇੰਜ ਕਹਿੰਦਾ ਹੈ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ। ਬੱਚਿਆਂ ਨੇ ਕੀ ਕੀਤਾ, ਉਸ ਬਕਸੇ ਨੂੰ ਤਖਸ਼ ਪੋਸ਼ ਤੇ ਰੱਖਿਆ, ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਏ। ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ, ਰੋਜ਼ ਮੱਥਾ ਵੀ ਟੇਕਦੇ ਨੇ, ਪਿਓ ਦਾ ਰੂਪ ਜਾਣ ਕੇ, ਪਿਤਾ ਦੀ ਦੇਣ ਹੈ। ਸਮੇਂ ਦੀ ਗਰਦਿਸ਼, ਵਕਤ ਦੀ ਗਰਦਿਸ਼, ਮੁਫਲਿਸ ਹੋ ਗਏ, ਗਰੀਬ ਹੋ ਗਏ, ਵਪਾਰ ਵਿੱਚ ਐਸੇ ਘਾਟੇ ਪੈ ਗਏ, ਕੋਲ ਕੁਛ ਵੀ ਨਾ ਰਹੇ। ਹਾਲਾਤ ਐਸੇ ਆ ਗਏ, ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ। ਅੱਜ ਇੱਕ ਸੰਤ ਆਇਆ ਹੈ, ਉਹਨੇ ਦੁਆਰ ਤੇ ਦਸਤਕ ਦਿੱਤੀ। ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ, ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ। ਉਹ ਦੋਵੇਂ ਕਹਿਣ ਲੱਗੇ, ਸੰਤ ਜੀ, ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ, ਤੁਹਾਡੇ ਖੱਪਰ ਦੇ ਵਿੱਚ ਕੀ ਪਾਈਏ, ਤੁਹਾਨੂੰ ਕੀ ਦੇਈਏ? ਫਕੀਰ ਕਹਿਣ ਲੱਗਾ, ਮੈਂ ਇਸ ਖੱਪਰ ਦੇ ਵਿੱਚ ਕੁਝ ਤੁਹਾਨੂੰ ਦੇਣ ਵਾਸਤੇ ਆਇਆ। ਦੋਵੇਂ ਕਹਿਣ ਲੱਗੇ, ਸੰਤ ਜੀ, ਤੁਹਾਡੇ ਖੱਪਰ ਦੇ ਵਿੱਚ ਕੁਝ ਦਿਖਾਈ ਤੇ ਦਿੰਦਾ ਨਹੀਂ, ਕੀ ਹੈ? ਸੰਦੇਸ਼ਾ ਹੈ, ਸੰਦੇਸ਼ਾ ਦੇਣ ਆਇਆ। ਕੀ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ? ਹਾਂ, ਦਿੱਤਾ ਹੈ, ਅਸੀਂ ਸਜਾ ਕੇ ਰੱਖਿਆ, ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਧੂਪ ਦੀਪ ਕਰਦੇ ਹਾਂ, ਪਿਤਾ ਦੀ ਨਿਸ਼ਾਨੀ ਹੈ।
ਕਦੀ ਖੋਲਿਆ ਉਸ ਨੂੰ? ਕਹਿਣ ਲੱਗੇ ਖੋਲਿਆ ਤੇ ਨਹੀਂ, ਬਸ ਮੈਂ ਤੁਹਾਨੂੰ ਇਹੀ ਸੰਦੇਸ਼ਾ ਦੇਣ ਆਇਆ, ਅੱਜ ਖੋਲ ਕੇ ਦੇਖ ਲੈਣਾ। ਚਾਬੀਆਂ ਕੋਲ ਸਨ, ਖੋਲਿਆ, ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ। ਇਤਨਾ ਧਨ ਹੁੰਦਿਆਂ ਹੋਇਆਂ ਮੁਫਲਸੀ ਦੇ ਚ ਦਿਨ, ਗਰੀਬੀ ਦੇ ਚ ਦਿਨ, ਇੰਨਾ ਧਨ ਹੁੰਦਿਆਂ ਹੋਇਆਂ। ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ, ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸ ਕੀ ਦੌਲਤ ਹੂੰ। ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ, ਪਰ ਰੇਤ ਦੇ ਚ ਦਫਨ ਹਾਂ। ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋਵੇ, ਕੋਈ ਖੋਲੇ ਤੇ ਖੇਡ ਜੋ ਹੈ ਬਣੇ। ਤੋ ਮੈਂ ਅਰਜ਼ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ, ਨਾਮ ਦਾ ਖਜ਼ਾਨਾ ਨੇ, ਦੈਵੀ ਗੁਣਾਂ ਦਾ ਖਜ਼ਾਨਾ ਹੈ, ਅੰਮ੍ਰਿਤ ਦਾ ਸਾਗਰ ਹੈ, ਸੁੱਖਾਂ ਦਾ ਸਾਗਰ ਹੈ। ਖੋਲਣਾ ਪਏਗਾ ਬਸ। ਇਹੋ ਦਾ ਦੇਖਾ ਖੋਲ ਡਿਠਾ ਖਜ਼ਾਨਾ, ਇਹ ਪਿਤਾ ਗੁਰੂ ਨਾਨਕ ਤੇ ਦਾਦਾ ਅਕਾਲ ਪੁਰਖ ਉਹਦਾ ਖਜ਼ਾਨਾ ਹੈ, ਸਾਨੂੰ ਦਿੱਤਾ।